ਹਸਨ ਮਾਨਕ ਦੇ ਦੂਜੇ ਵਿਆਹ ਦੀ ਕੀ ਹੈ ਸੱਚਾਈ ਇੱਥੇ ਗੁਰਦਾਰੇ ਪਖਸ ਤੋਂ ਤੋਂ ਮੈਰਿਜ ਹੋਈ ਹੈ ਜੇ ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਾਂ ਹੈ ਤਾਂ ਤੋਂ ਜੀ ਨਹੀਂ ਇਹ ਸੱਚਮੁੱਚ ਕੁਲਦੀਪ ਮਾਨਕ ਦੇ ਦੋਤੇ ਨੇ ਕਰਵਾ ਲਿਆ ਦੂਜਾ ਵਿਆਹ ਆ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂਜੀ ਹੋਇਆ ਆਨੰਦਗੜ ਕੀ ਨਾਮ ਆ ਉਹਨਾਂ ਦਾ ਹਸਨ ਮਾਨਕ ਕਿਉਂ ਪਹਿਲੀ ਪਤਨੀ ਨੇ ਲਗਾਈ ਨੇ ਗੰਭੀਰ ਇਲਜ਼ਾਮ ਸੁਣੋ ਵੱਡੇ ਖੁਲਾਸੇ ਇਹ ਜੀ ਮੇਰੇ ਹਸਬੰਡ ਹਸਨ ਮਾਨਕ ਰਫੋ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇਗੇ ਪਿੰਡ ਸੈਦੋ ਕੇ ਵਿਆਹੀ ਸੀ ਕਿ ਮੈਂ ਤੇ ਇਹ ਦੂਜਾ ਵਿਆਹ ਕਰਵਾਇਆ ਸੀਗੇ ਬੰਗੇ ਹਸਨ ਮਾਨਕ ਦੇ ਦੂਜੇ ਵਿਆਹ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਪਰ ਆਖਿਰਕਾਰ ਸੱਚਾਈ ਕੀ ਹੈ ਕਿ ਸੱਚਮੁੱਚ ਹਸਨ ਮਾਨਕ ਨੇ ਦੂਜਾ ਵਿਆਹ ਕਰਵਾ ਲਿਆ ਕਿਉਂਕਿ ਉਹਨਾਂ ਦੀ ਪਤਨੀ ਦੇ ਵੱਲੋਂ ਹੀ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਲੀਆਂ ਦੇ ਬਾਦਸ਼ਾਹ ਖਵੋਣ ਵਾਲੇ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਕੁਲਦੀਪ ਮਾਨਕ ਦੇ ਦੋਤੇ ਹਸਨ ਮਾਨਕ ਉਰਫ ਮਾਨਕ ਖਾਨ ਨਾਲ ਜੁੜੀ ਵੱਡੀ ਖਬਰ ਹੈ ਹਸਨ ਮਾਨਕ ਵੱਲੋਂ ਦੂਜਾ ਵਿਆਹ ਕਰਵਾ ਲੈਣ ਦੀ ਚਰਚਾ ਹੈ ਇਸੇ ਚਰਚਾ ਵਿਚਾਲੇ ਬੰਗਾ ਦੇ ਵਿੱਚ ਜ਼ਬਰਦਸਤ ਹੰਗਾਮਾ ਵੀ ਦੇਖਣ ਨੂੰ ਮਿਲਿਆ ਜਿੱਥੇ ਖੁਦ ਨੂੰ ਹਸਨ ਮਾਨਕ ਦੀ ਪਹਿਲੀ ਪਤਨੀ ਦੱਸ ਰਹੀ ਮਨਦੀਪ ਕੋਲ ਨਾਂ ਦੀ ਔਰਤ ਵੱਲੋਂ ਹਸਨ ਮਾਨਕ ਦੇ ਉੱਤੇ ਦੂਜਾ ਵਿਆਹ ਕਰਵਾਉਣ ਦਾ ਇਲਜ਼ਾਮ ਲਗਾਇਆ ਗਿਆ ਹੈ ਹਸਨ ਮਾਨਕ ਦੀ ਪਤਨੀ ਦਾ ਕਹਿਣਾ ਹੈ ਕਿ ਉਸ ਨੂੰ ਤਲਾਕ ਦਿੱਤੇ ਬਿਨਾ ਹੀ ਹਸਨ ਨੇ ਦੂਜਾ ਵਿਆਹ ਕਰਵਾ ਲਿਆ ਜਦਕਿ ਹਸਨ ਨੇ ਅਜਿਹੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ ਪਹਿਲਾਂ ਤਾਂ ਤੁਹਾਨੂੰ ਮਨਦੀਪ ਕੋਲ ਦੇ ਬਿਆਨ ਸੁਣਾਉਂਦਿਆਂ ਜਿਸ ਦੇ ਵਿੱਚ ਉਸਨੇ ਦੱਸਿਆ ਹੈ ਕਿ ਮੇਰੇ ਪਤੀ ਹਸਨ ਮਾਨਕ ਨੇ ਮੇਰੇ ਨਾਲ ਕੁੱਟਮਾਰ ਕਰਕੇ ਮੈਨੂੰ ਘਰ ਦੇ ਅੰਦਰ ਬੰਦ ਕਰ ਦਿੱਤਾ ਅਤੇ ਮੇਰੀ ਮਰਜ਼ੀ ਦੇ ਖਿਲਾਫ ਦੂਜਾ ਵਿਆਹ ਕਰਵਾਉਣ ਦੇ ਲਈ ਬੰਗਾ ਦੇ ਇੱਕ ਪੈਲਸ ਦੇ ਵਿੱਚ ਪਹੁੰਚ ਗਿਆ ਜਿੱਥੇ ਹਸਨ ਨੇ ਵਿਦੇਸ਼ੀ ਕੁੜੀ ਨਾਲ ਵਿਆਹ ਕਰਵਾਇਆ ਹੈ ਬਕਾਇਦਾ ਬੰਗਾ ਦਾ ਦੇਹਿਕ ਗੁਰੂ ਘਰ ਦੇ ਅੰਦਰ ਆਨੰਦ ਕਾਰਜ ਵੀ ਹੋਏ ਜਦਕਿ ਹਸਨ ਮਾਨਕ ਦੇ ਨਾਲ ਮੇਰਾ ਵਿਆਹ ਜੁਲਾਈ 2022 ਨੂੰ ਹੋਇਆ ਸੀ ਨਿਕਾਹ ਹੋਇਆ ਸੀ ਹੁਣ ਹਸਨ ਨਾ ਸਿਰਫ ਮੇਰੀ ਕੁਟਮਾਰ ਕਰਦਾ ਸਗੋਸ ਨੇ ਮੈਨੂੰ ਦੱਸੇ ਬਿਨਾ ਅਤੇ ਮੇਰੀ ਮਰਜ਼ੀ ਤੋਂ ਬਿਨਾ ਹੀ ਦੂਜਾ ਵਿਆਹ ਕਰਵਾ ਲਿਆ ਹੈ ਕੀ ਕਿਹਾ ਹੈ ਹੋਰ ਮਨਦੀਪ ਕੋਲ ਨੇ ਤੁਹਾਨੂੰ ਸੁਣਾਉਂਦਿਆਂ ਜੀਣਾ ਹੈ ਆਪਣਾ ਮਨਦੀਪ ਕੋਲ ਮਨਦੀਪ ਕੋਲ ਹਾਂਜੀ ਕਿਹੜਾ ਪਿੰਡ ਤੁਹਾਡਾ ਬੇਮਨ ਕੌਰ ਸਿੰਘ ਜ਼ਿਲ੍ਹਾ ਮੁਕਿੰਦਰ ਜੀ ਤੁਸੀਂ ਕਿੰਨੀ ਦਿਨ ਹੋ ਗਏ ਤੁਹਾਡੇ ਵਿਆਹ ਹੋਏ ਨੂੰ 3 ਸਾਲ ਹੋ ਗਏ 3 ਸਾਲ ਹੋ ਗਏ ਹਾਂਜੀ ਕਿਸ ਤਰੀਕੇ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ ਹਾਂਜੀ 11 ਤਰੀਕ 7ਵਾਂ ਮਹੀਨਾ 2022 22 ਚ ਜੀ 2022 ਦੇ ਵਿੱਚ ਹੋਇਆ ਸੀ ਹਾਂਜੀ ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ ਮੈਂ ਤਾਂ ਆਪਣਾ ਨਿਕਾਹ ਹੀ ਹੋਇਆ ਸੀਗਾ ਜੀ ਨਿਕਾਹ ਹੋਇਆ ਸੀਗਾ ਹਾਂਜੀ ਤੁਸੀਂ ਵੀ ਉਸੀ ਬਿਲੋਂਗ ਕਰਦੇ ਹਾਂ ਜਾਂ ਕਿਸੇ ਨਹੀਂ ਨਹੀਂ ਉਸੇ ਕੈਟਾਗਰੀ ਚ ਕਿਸੇ ਕੈਟਾਗਰੀ ਬਿਲੋਂਗ ਕਰਦੇ ਹਾਂ ਹਾਂਜੀ ਫਿਰ ਉਹ ਨਾ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨਾ ਹੈ ਜਿਹੜੇ ਕੰਪਲੀਟ ਕੀਤੀ ਆ ਇਹ ਜੀ ਮੇਰੇ ਹਸਬੰਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇ ਕਿ ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ ਤੇ ਇਹ ਦੂਜਾ ਵਿਆਹ ਕਰਵਾਏ ਸੀਗੇ ਬੰਗੇ ਤੁਹਾਨੂੰ ਪਿੰਡ ਦਾ ਪਤਾ ਲੱਗਾ ਦੂਜਾ ਵਿਆਹ ਕਰਾਣੇ ਉਦਾਂ ਜੀ ਮੇਰੇ ਭਰਾ ਕੋਲੇ ਮਤਲਬ ਇਦਾਂ ਥੋੜੀ ਜਿਹੀ ਉਹ ਆਈ ਸੀਗੀ ਗੱਲ ਉਹਨਾਂ ਨੇ ਆ ਕੇ ਦੇਖਿਆ ਜੀ ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ ਕਿੱਥੇ ਦਾ ਹੈ ਉਹ ਕੁੜੀ ਕਿੱਥੇ ਦੀ ਹੈ ਉਹ ਜੀ ਯੂਕੇ ਦੀ ਹੈ ਜੀ ਬਰੇਸ਼ ਦੀ ਹੈ ਹਾਂਜੀ ਹਾਂਜੀ ਕਿਹਨ ਕੀ ਕਾਰਵਾਈ ਹੋਈ ਹਾਂਜੀ ਹਾਂਜੀ ਕੁਝ ਪਤਾ ਨਹੀਂ ਦੱਸਣਗੇ ਜੀ ਇਦਾਂ ਬਿਆਨ ਲੈ ਲੈਣਗੇ ਮੰਗਾ ਨੇ ਕਿ ਇਹ ਇਹ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕੌਮ ਹੈਗੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨਹੀਂ ਲੇ ਤੇ ਪਰ ਉਹ ਮਤਲਬ ਵਾਈਫ ਦੀ ਉੱਤੇ ਰਜ਼ਾਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਂ ਤਾਂ ਪਤਾ ਵੀ ਨਹੀਂ ਸੀਗਾ ਕੁਝ ਜਿਹੜੀ ਕੁੱਟ ਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ ਨਹੀਂ ਜੀ ਕੀਤੀ ਹੋਈ ਹੈ ਉਦੋਂ ਮੇਰੇ ਕੇਸ ਚ ਚੱਲ ਚੱਲ ਰਹੇ ਨੇਗੇ ਉਹ ਤਵਾਰ ਦੀ ਸਪੈਦਾ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਹੈ ਦੁਵਿਵਾਰ ਸ਼ਨੀਵਾਰ ਨੂੰ ਐਸਐਟੋ ਬਠਿੰਡਾ ਦੇ 22 ਤਰੀਕ ਨੂੰ ਮੇਨਾਂ ਕੋ ਕੁੱਟਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ ਜਿਸ ਦਿਨ ਇੱਥੇ ਵਿਆਹ ਕਰਾਣ ਆਇਆ ਉਹਦੇ ਤੁਹਾਨੂੰ ਕੁੱਟਮਾਰ ਕਰਕੇ ਬੰਦੁੱਥੇ ਕਰਾ ਹਾਂ ਹਾਂਜੀ ਹਾਂਜੀ ਬੱਸ ਤੁਸੀਂ ਕੀ ਮੰਗ ਕਰਦੇ ਆ ਬਸ ਇਹ ਇਨਸਾਫ ਮਿਲੇ ਤੋਂ ਇਹਨਾਂ ਦੇ ਸਾਰੇ ਨੰਬਰ ਤੇ ਹੋਰ ਕੋਈ ਕਾਰਵਾਈ ਕੀਤੀ ਜਾਵੇ ਮੈਂ ਤੁਸੀਂ ਨਾਲ ਨਹੀਂ ਰਹਿਣਾ ਜਾਉਂਦੇ ਨਹੀਂ ਉਹ ਚੀਜ਼ ਮੈਂ ਬਾਅਦ ਚ ਦੇਖੂਗੀ ਜੀ ਕਿ ਇੱਥੇ ਕਾਰਵਾਈ ਕੀਤੀ ਜਾਵੇ ਨਾ ਦੀ ਫੈਮਲੀ ਤੇ ਕਾਰਵਾਈ ਇਹਦੀ ਫੈਮਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ ਦੂਜੇ ਪਾਸੇ ਹਸਨ ਮਾਨਕ ਨੇ ਜਿਸ ਗੁਰੂ ਘਰ ਦੇ ਵਿੱਚ ਵਿਆਹ ਕਰਵਾਇਆ ਬੰਗਾ ਦੇ ਇਸ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਹੇ ਗੁਰਮੀਲ ਸਿੰਘ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਉਹਨਾ ਇਹ ਗੱਲ ਕਹੀ ਹੈ ਕਿ ਇੱਥੇ ਵਿਆਹ ਹੋਇਆ ਹੈ ਹਸਨ ਮਾਨਕ ਦਾ ਵਿਆਹ ਹੋਇਆ ਹੈ ਪੂਰੀ ਗੁਰ ਮਰਿਆਦਾ ਦੇ ਅਨੁਸਾਰ ਹੋਇਆ ਹੈ ਹੋਰ ਉਹਨਾ ਕੀ ਕੁਝ ਵੱਡੇ ਖੁਲਾਸੇ ਕੀਤੇ ਨੇ ਤੁਹਾਨੂੰ ਵੀ ਸੁਣਾਉਂਦਿਆਂ ਪਾਪਾ ਜੀ ਕੀ ਨਾਮ ਤੁਹਾਡਾ ਗੁਰਮੀਤ ਸਿੰਘ ਜੀ ਗੁਰਮੇਲ ਸਿੰਘ ਹਾਂ ਜੀ ਆਏ ਕਿਸ ਗੁਰੂ ਘਰ ਸੇ ਵਨਵਾਰੇ ਗੁਰਦੁਆਰਾ ਪੰਥਮਾਤਾ ਸਾਹਿਬ ਘਰ ਕਿੱਥੇ ਬੰਗਾ ਆਏ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂ ਜੀ ਹੋਇਆ ਆਨੰਦ ਕਾਰ ਕੀ ਨਾਮ ਆਉਨਾਂ ਦਾ ਹਸਨ ਮਾਨ ਲੜਕੀ ਦਾ ਜਸਪ੍ਰੀਤ ਕੌਰ ਗੁਰੂ ਮਰਿਆਦਾ ਅਨੁਸਾਰ ਹਾਂ ਗੁਰੂ ਮਰਿਆਦਾ ਅਨੁਸਾਰ ਪੂਰੀ ਮਰਿਆਦਾ ਅਨੁਸਾਰ ਹੋਇਆ ਜੀ ਵਿਆਹ ਹੋਇਆ ਹਾਂ ਜੀ ਅਨਮੋਲ ਬੈਸ ਜਿ ਵਿਆਹ ਸੀ ਉਹਨਾਂ ਦਾ ਤੇ ਜਿਹੜੇ ਫਿਰ ਇੱਥੇ ਆ ਗਏ ਲੰਦ ਹਾਂ ਜੀ ਲੰਦਕਾਰ ਇੱਥੇ ਹੋ ਗਿਆ ਹਾਂਜੀ ਕਿੰਨੇ ਕਿ ਸਗੇ ਬਰਾਤੀ ਆਏ ਹੋ ਸੇ ਤਕਰੀਬਨ 25 30 ਜਾਣੇ ਸੀ ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ ਆਪਣੇ ਗੁਰੂ ਘਰ ਇੱਥੇ ਕੋਈ ਉਹ ਹੁੰਦੇ ਸਰਟੀਫਿਕੇਟ ਬਣਦਾ ਜੀ ਸਰਟੀਫਿਕੇਟ ਬਣਦਾ ਜੀ ਹਸਨ ਮਾਨਕ ਦੀ ਪਹਿਲੀ ਪਤਨੀ ਮਨਦੀਪ ਕੋਲ ਦੀ ਵਕੀਲ ਦਾ ਕੀ ਕੁਝ ਕਹਿਣਾ ਤੁਹਾਨੂੰ ਉਹ ਵੀ ਸੁਣਾਉਂਦਿਆਂ ਦਰਅਸਲ ਵਕੀਲ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਉਹਨਾਂ ਪਹਿਲਾਂ ਵੀ ਸ਼ਿਕਾਇਤ ਜਿਹੜੀ ਹੈ ਉਹ ਦਰਜ ਕਰਵਾਈ ਸੀ ਪੁਲਿਸ ਨੂੰ ਪਰ ਉਸ ਤੋਂ ਬਾਅਦ ਰਾਜ਼ੀਨਾਮਾ ਹੋ ਗਿਆ ਸੀ ਅਤੇ ਹਸਨ ਮਾਨਕ ਮਨਦੀਪ ਕੋਲ ਨੂੰ ਆਪਣੇ ਘਰ ਲੈ ਗਿਆ ਸੀ ਹੁਣ ਉਹਨਾਂ ਦੇ ਵੱਲੋਂ ਸ਼ਿਕਾਇਤ ਦਰਜ ਜਿਹੜੀ ਹੈ ਉਹ ਕਰਵਾਈ ਗਈ ਹੈ ਹੋਰ ਕੀ ਕੁਝ ਕਿਹਾ ਉਹਨਾਂ ਨੇ ਤੁਹਾਨੂੰ ਸੁਣਾਉਂਦਿਆਂ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਐਡਵੋਕੇਟ ਪਰਮਿੰਦਰ ਕੌਰ ਗੇਲਾ ਜੀ ਪਟੰਡਾ ਡਿਸਟ੍ਰਿਕਟ ਤੋਂ ਅੱਜ ਕਿੰਨਾ ਬੰਗਿਆ ਥਾਣੇ ਦੇ ਵਿੱਚ ਆਨੇ ਹੋਏ ਤੇ ਜੀ ਮੇਰੀ ਕਲਾਇੰਟ ਹੈ ਹਸਨ ਮਾਨਕ ਦੀ ਜੋ ਵਾਈਫ ਸੀ ਠੀਕ ਹੈ ਜੀ ਉਹਦੇ ਹਸਬੰਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਇਹਨੇ ਵਿਆਹ ਕਰਵਾ ਲਿਆ ਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗਿਆ ਆਈ ਹੋਈ ਸੀ ਇਹਦੇ ਜੋ ਹਸਨ ਮਾਨਕ ਹੈ ਇਹਦੇ ਖਿਲਾਫ 2 ਕੇਸ 12 ਡੀ ਵੀ ਐਕਟ ਤੇ 125 ਮੇਨਟੇਨੈਂਸ ਦਾ ਅਸੀਂ ਆਲਰੇਡੀ ਬਠਿੰਡਾ ਕੋਰਟ ਚ ਲਾਇਆ ਹੋਇਆ ਤੇ ਅੱਜ ਤਕਰੀਬਨ 3 ਕੁ ਮਹੀਨੇ ਪਹਿਲਾਂ ਅਸਲ ਮਾਨਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸਐਸਪੀ ਸਾਹਿਬ ਬਟੰਡਾ ਨੂੰ ਉਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ ਜਿਸ ਟਾਈਮ ਇਹਦੀ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ 23 ਨਵੰਬਰ ਨੂੰ ਇਸ ਟਾਈਮ ਮੈਂ ਹਾਂਜੀ 2024 ਦੀ ਹਾਂਜੀ ਹਾਂਜੀ ਵਿਆਹ ਕਿੱਥੇ ਕਰਾਣਾ ਆਇਆ ਸੀ ਉਹ ਇਹ ਜੀ ਪੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਬੰਗਾ ਨੇ ਆ ਇੱਥੇ ਅਨਮੋਲ ਰੈਸਟੋਰੈਂਟ ਐ ਉਥੇ ਇਹਨੇ ਮੈਰਿਜ ਕਰਵਾਈ ਆ ਤੇ ਇੱਥੇ ਗੁਰਦੁਆਰਾ ਐ ਆ ਆ ਆਈਸੰ ਗੁਰਦੁਆਰੇ ਮਾਤਾ ਸਾਹਿਬ ਗੁਰਦੁਆਰ ਸਾਹਿਬ ਘਰ ਗੁਰਦੁਆਰਾ ਉੱਥੇ ਇਹਨਾਂ ਅਨੰਦ ਕਾਰਜ ਕਰਵਾਈ ਹੈ। ਕੋਈ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਵੀਡੀਓ ਵੀਡੀਓ ਨਹੀਂ ਹੈ ਜੀ ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ ਠੀਕ ਹੈ ਜੀ ਕੋਲ ਡਰਿੰਕ ਵਗੈਰਾ ਵਗੈਰਾ ਬਰਤਨ ਉਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ ਉਸ ਟਾਈਮ ਤੇ ਪੁਲਿਸ ਨੇ ਇਹਨਾਂ ਨੂੰ ਉੱਥੋਂ ਪਕੜ ਕੇ ਥਾਣੇ ਲੈ ਕੇ ਜਾਂਦਾ ਸੀ ਥਾਣਾ ਸਿਟੀ ਬੰਗਾ ਵਿੱਚ ਅਸੰਦਰ ਕਹਿੰਦਾ ਅਸੀਂ ਸਾਡੇ ਤਾਂ ਕੋਈ ਹੈ ਹੀ ਨਹੀਂ ਕੋ ਰਿਲੇਸ਼ਨ ਅਸੀਂ ਕੋਈ ਮੈਨੇਜ ਕਰਾਣ ਆਏ ਆ ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ ਉਹ ਤਾਂ ਆਪਣੀ ਸੇਫਟੀ ਲਈ ਕਹੂਗਾ ਨਾ ਬਟ ਜੋ ਸਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਹੈ ਆ ਐਵਿਡੈਂਸ ਦੇ ਦਿੱਤੇ ਤਾਂ ਅੱਗੇ ਪੁਲਿਸ ਕਾਰਵਾਈ ਕਰੂਗੀ ਉਹਦੇ ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਹਸਨ ਮਾਨਕ ਵੀ ਮੀਡੀਆ ਦੇ ਸਾਹਮਣੇ ਆਏ ਨੇ ਜਦੋਂ ਪਹਿਲੀ ਪਤਨੀ ਵੱਲੋਂ ਹੰਗਾਮਾ ਕੀਤਾ ਕਿ ਆ ਤਾਂ ਹਸਨ ਮਾਨਕ ਨੇ ਮੀਡੀਆ ਨੂੰ ਦੱਸਿਆ ਕਿ ਮੇਰਾ ਦੂਜਾ ਬਿਆਨ ਨਹੀਂ ਹੋਇਆ ਅਸੀਂ ਤਾਂ ਸ਼ੂਟਿੰਗ ਕਰ ਰਹੀ ਸੀ ਪਤਨੀ ਨਾਲ ਤਲਾਕ ਦੀਆਂ ਖਬਰਾਂ ਤੇ ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਹਾਂ ਪਰਿਵਾਰ ਦੇ ਵਿੱਚ ਥੋੜਾ ਬੋਧ ਵਿਵਾਦ ਤਾਂ ਹੁੰਦਾ ਹੀ ਰਹਿੰਦਾ ਹੈ ਹਸਨ ਮਾਨਕ ਦਾ ਥੋੜਾ ਨਹੀਂ ਹਾਂਜੀ ਮੇਰਾ ਹਸਨ ਮਾਨਕ ਤੇ ਅਸੀਂ ਤੁਸੀਂ ਕੁਲਦੀਪ ਮਾਨਗੀ ਦੇ ਕੀ ਲੱਗਦਾ ਮੈਂ ਦੋ ਤਾਂ ਜੀ ਉਹਨਾਂ ਦਾ ਉਹਨਾਂ ਦਾ ਦੋ ਤਾਂ ਆਇਆ ਤੇ ਕੀ ਪ੍ਰੋਬਲਮ ਪਈ ਆ ਜਿਹੜੀ ਕਿਸੇ ਕਰੇ ਲੜਾਈ ਹੈ ਜੀ ਉਹਦੇ ਕਰਕੇ ਆਏ ਆ ਲਈ ਇੱਕ ਹੀ ਬਦਲ ਕਹੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਸ ਕਰਾਰੇ ਇਥੇ ਐ ਜੀ ਨਹੀਂ ਨਹੀਂ ਅਸੀਂ ਤੇਰੇ ਡਿਸਕੂਟ ਚੱਲਦਾ ਸੀ ਸਾਡਾ ਅਸੀਂ ਤਾਂ ਇੱਥੇ ਆਏ ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ ਨਹੀਂ ਜੀ ਉਹ ਸਾਡਾ ਲੜਾਈ ਚੱਲ ਰਹੀ ਆ ਆਪਸ ਵਿੱਚ ਅੱਛਾ ਹਾਂਜੀ ਹਾਂਜੀ ਕਬ ਕਰੇ ਲੜ ਡਿਸਪਿਊਟ ਆ ਹੋਰ ਕੋਈ ਵਿਆਹ ਨਹੀਂ ਕਰਾਉਣਾ ਐ

ਇਹ ਪਤ ਲਗਾਏ ਕਲਦੀਪ ਮਾਨਕ ਦਾ ਭਾਂਜਾ ਕਹਿੰਦਾ ਆਪਣੇ ਆਪ ਨੂੰ ਕਿ ਉਹਨੂੰ ਗ੍ਰਿਫਤਾਰ ਕੀਤਾ ਉਹ ਕੀ ਕਾਰਨ ਹੈ ਨਹੀਂ ਇਹਦੇ ਵਿੱਚ ਜਿਹੜਾ ਕਲਦੀਪ ਮਾਨਕ ਨਾਲ ਕੋਈ ਜਾਣੀ ਹੈ ਕਿ ਹਸਨ ਖਾਨ ਆ ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਨੇ ਬਲਵੀ ਤੇ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਇਹ ਪਤੀ ਹੈ ਇਸ ਮੇਮਾ ਮੈਰੇ ਦੇ ਆ ਤੇ ਇਹ ਸੈਕੰਡ ਮੈਰिज ਕਰਾਉਣੀ ਚਾਹੁੰਦਾ ਉਸ ਪੰਦੀ ਅਰਕਹਰ ਖਰਖਾਸ ਆਨਲਾਈਨ ਆਈ ਸੀ ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਦੋਨਾਂ ਤਰ੍ਹਾਂ ਨੂੰ ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ ਤਿੰਨ ਦਿਨ ਪਹਿਲਾਂ ਉਹਦੇ ਵਿੱਚ ਇਹ ਆਨੰਦ ਦੀ ਸਾਡੀ ਆਪਸੀ ਗੱਲਬਾਤ ਚੱਲ ਰਹੀ ਆ ਉਹ ਜਿਹੜੀ ਲੜਕੀ ਨਾਲ ਮੈਰਲ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆ ਇਥੇ ਅਨਮੋਲ ਪੈਲਸ ਆਈ ਸੀ ਪਾਰਟੀ ਚੱਲ ਰਹੀ ਸੀ ਉਹਦੇ ਵਿੱਚ ਉਹਨਾਂ ਦੋਨਾਂ ਤਰ੍ਹਾਂ ਨੂੰ ਬੁਲਾ ਲਿਆ ਸੀ ਇਹਨਾਂ ਨੇ ਕੰਪਲੇਨਟ ਕਰਦੀ ਹੋਨੇ ਰਾਜੀ ਹੈਗੇ ਆ ਜਾਂ ਕਿ ਉਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ ਨਹੀਂ ਨਹੀਂ ਕੋਈ ਗ੍ਰਿਫਤਾਰੀ ਨਹੀਂ ਆ ਪਹਿਲਾਂ ਵੀ ਟਾਈਮ ਦਿੱਤਾ ਸੀ ਅੱਜ ਵੀ ਇਨਕੁਆਇਰੀ ਚੱਲੀ ਹੈ ਇਹਨਾਂ ਦੀ ਦਰਖਾਸਤ ਹੀ ਪੜਤਾਲ ਚੱਲੀ ਉਹ ਜੋ ਵੀ ਪੜਤਾਲ ਦੇ ਵਿੱਚ ਅ ਪ੍ਰੂਫfound ਦੇ ਜਾਂ ਉਹ ਗੱਲ ਇਹ ਹੈਗੀ ਹੈਗੀ ਸਾਹਮਣੇ ਤਾਂ ਵੈਸੇ ਹੀ ਕਰ ਲਈ ਅਮਰ ਸਿੰਘ ਜੀ ਇੱਕ ਪਾਸੇ ਜਿੱਥੇ ਹਸਨ ਮਾਨਕ ਦੀ ਪਤਨੀ ਮਨਦੀਪ ਕੋਰ ਨੇ ਇਲਜ਼ਾਮ ਲਗਾਏ ਨੇ ਕਿ ਉਸਦੇ ਪਤੀ ਨੇ ਉਸ ਨੂੰ ਤਲਾਕ ਦਿੱਤੇ ਬਿਨਾ ਦੂਜਾ ਵਿਆਹ ਕਰਵਾ ਲਿਆ ਹੈ ਤਾਂ ਉੱਥੇ ਹੀ ਦੂਜੇ ਪਾਸੇ ਹਸਨ ਮਾਨਕ ਦਾ ਕਹਿਣਾ ਹੈ ਕਿ ਮੈਂ ਤਾਂ ਦੂਜਾ ਵਿਆਹ ਕਰਵਾਇਆ ਹੀ ਨਹੀਂ ਇਹ ਤਾਂ ਸ਼ੂਟਿੰਗ ਹੈ ਪਰ ਉੱਥੇ ਹੀ ਵੱਡੇ ਸਵਾਲ ਉਦੋਂ ਖੜੇ ਹੋ ਜਾਂਦੇ ਨੇ ਕਿ ਆਖਿਰਕਾਰ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਹੇ ਜਿਹੜੇ ਗੁਰਮੀਲ ਸਿੰਘ ਨੇ ਉਹਨਾਂ ਨੇ ਖੁਦ ਕਿਹਾ ਹੈ ਕਿ ਇੱਥੇ ਗੁਰਮਰਿਆਦਾ ਅਨੁਸਾਰ ਵਿਆਹ ਹੋਇਆ ਹੈ ਅਸੀਂ ਸਰਟੀਫਿਕੇਟ ਵੀ ਬਣਾ ਕੇ ਦਿੰਦੇ ਹਾਂ ਅਨਮੋਲ ਪੈਲੈਸ ਦੇ ਵਿੱਚ ਉਹਨਾਂ ਦਾ ਵਿਆਹ ਸੀ ਬਾਕੀ ਕੌਣ ਸਹੀ ਹੈ ਕੌਣ ਗਲਤ ਹੈ ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ ਹੈ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ న్యూਸ ਡੈਸਕ ਰਿਪੋਰਟ ਲਾਈਵ ਪੰਜਾਬੀ ਟੀਵੀ ਤੁਸੀਂ ਦੇਖ ਰਹੇ ਹੋ ਲਾਈਵ ਪੰਜਾਬੀ ਟੀਵੀ